ਅੰਗਰੇਜ਼ ਦਾ ਮੂੰਹ ਵੇਖੋ, ਕਾਪੀ ਤੇ ਲੀਕਾਂ ਮਾਰੀਆਂ ਹੁੰਦੀਆਂ।
ਇੱਥੇ ਇੱਕ ਟ੍ਰੇਨ ਵੀ ਜਾਣ ਡਈ ਆ ਰੰਗ ਪੰਜਾਬ 'ਚ, ਤੁਸੀਂ ਵੇਖ ਹੀ ਸਕਦੇ ਜੇ।
ਉਰਦੂ ਨੂੰ ਕਹਿ ਲੱਭਾ।
ਤੂੰ ਉਰਦੂ ਦੀ ਅਖਬਾਰ ਆ, ਉਰਦੂ ਚ ਕਹਿਣਾ ਵਾ।
ਬਹੁਤ ਹੀ ਖਰਾਬ ਜੀ ਨਿਊਜ਼ ਦੱਸਣ ਲੱਗਾ ਮੈਂ ਤੁਹਾਨੂੰ, ਕਿਉਂਕਿ ਟ੍ਰੇਨ ਇੱਥੋਂ ਚੱਲ ਗਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ ਵਲੌਗ ਤੇ ਨਵੇਂ ਸਫ਼ਰ ਤੇ। ਤੇ ਅੱਜ ਆਪਾਂ ਵਲੌਗ ਥੋੜਾ ਲੇਟ ਚਾਲੂ ਕੀਤਾ ਆ। ਹੁਣ ਟਾਈਮ ਹੋ ਚੁੱਕਿਆ ਹੈ ਸਾਢੇ ਚਾਰ ਸ਼ਾਮਾਂ ਦੇ, ਤੇ ਹੁਣ ਆਪਾਂ ਚੱਲੇ ਆ Darbar Sahib ਚੱਲੇ ਆ। ਤੇ ਕਿਉਂਕਿ ਅੱਜ ਇਕੱਤੀ ਦਸੰਬਰ ਆ ਤੇ ਕੱਲ੍ਹ ਨਵਾਂ ਸਾਲ ਚੜ੍ਹ ਜਾਣਾ ਆ, ਤੇ ਨਵਾਂ ਸਾਲ ਮੈਂ ਸੋਚਿਆ ਉੱਥੇ ਦੇਖਾਂਗੇ। ਤੇ ਜੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਰੈਡੀ ਹੋ ਚੁੱਕਿਆ ਹਾਂ, ਬਾਹਰ ਆਏ ਹੋਣੇ ਖਲੋਤੇ ਆ, ਚਲੋ ਚੱਲਦੇ ਆ। ਤੇ ਸਭ ਤੋਂ ਪਹਿਲਾਂ ਅਗਮ ਨੂੰ ਮਿਲ ਲਈ ਆ, ਕਿਉਂਕਿ ਅਗਮ ਆਂਦਾ ਮੈਂ ਨਹੀਂ ਜਾਣਾ। ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਅਗਮ ਆਓ ਬੈਠਾ ਆ। ਅਗਮ ਹੈਲੋ ਨਹੀਂ ਕਰਨੀ?
ਹੈਲੋ।
ਹੈਲੋ ਕਰਤੀ ਆ, ਚਾਚੇ ਲਾਗੇ ਬੈਠਾ ਆ। ਤੇ ਅਗਮ ਨੇ ਨਹੀਂ ਜਾਣਾ ਕਿਉਂਕਿ ਇਹ ਫਿਲਮ ਵੇਖਣ ਡਿਆ ਵਾ। ਕਿਹੜੀ?
ਮੁੰਜਾ।
ਮੁੰਜਾ। ਬਾਹਰ ਰਾਏ ਹੋਣੀ, ਇੱਧਰ ਗੋਰਾ ਔਰ ਆਇਆ ਆ ਜਸ਼ਨ ਤੇ ਆਓ ਜਸ਼ਨ ਦਾ ਦੋਸਤ ਆ ਮੁੰਡਾ। ਕੀ ਨਾਮ ਮੁੰਡੇ ਦਾ? ਹੁਸਨ। ਹੁਸਨ। ਤੇ ਆਪਾਂ ਸਾਰੇ ਚੱਲੇ ਆ Darbar Sahib. ਆਓ ਜਸਬੀਰ ਨੇ ਨਹੀਂ ਜਾਣਾ ਕਿਉਂਕਿ ਇਹ ਨਾ ਇੱਥੇ ਇਹ ਜਾਂਦਾ ਹੀ ਨਹੀਂ ਆ ਕਿਤੇ ਵੀ। ਤੇ ਅੱਜ ਦਾ ਮੌਸਮ ਬਹੁਤ ਵਧੀਆ ਹੋਇਆ ਵਾ, ਮਤਲਬ ਵੀ ਠੰਡ ਹੋਈ ਆ ਤੇ ਬਾਕੀ ਠੰਡ ਠੁੰਡ ਹਲੇ। ਆਓ ਨਾ ਵੀ ਇੱਧਰ ਆ ਗਿਆ ਓਏ, ਨਾ ਪੂਰਾ ਰੈਡੀ ਹੋ ਕੇ ਆਉਣ ਡਿਆ ਵਾ ਕਿ। ਬੱਸ ਦੀ ਵੇਟ ਹੋਣ ਡਈ ਆ ਕਿਉਂਕਿ ਇੱਕ ਬੱਸ ਨਿਕਲ ਗਈ ਆ। ਹੈ ਰਾਏ, ਇੱਕ ਬੱਸ ਨਿਕਲ ਗਈ ਆ।
ਆਹੋ ਯਾਰ, ਇੱਕ ਬੱਸ ਨਿਕਲ ਗਈ ਰੋਡਵੇਜ ਦੀ।
ਰੋਡਵੇਜ ਦੀ ਸੀ?
ਆਹੋ।
ਸਾਡੇ ਚੱਲ ਸਾਡਾ ਕਿਰਾਇਆ ਲੱਗਣਾ ਸੀ।
ਆਹੋ।
ਤੇ ਚਲੋ ਹੁਣ ਬੱਸ ਵੇਖਦੇ ਆ, ਬੱਸ ਵੇਖਦੇ, ਬੱਸ ਦੀ ਪੂਰੀ ਇੰਤਜ਼ਾਰ ਕਰਕੇ ਬੱਸ ਤੇ ਜਾਣਾ ਵਾ।
ਕੰਮ ਖਤਮ ਹੋ ਗਿਆ।
ਬੱਸ ਨੇ ਸਾਨੂੰ ਲਾਤਾ ਆ ਬਟਾਲੇ ਸ਼ਹਿਰ, ਆਪਾਂ ਪਹੁੰਚ ਚੁੱਕੇ ਆ। ਤੇ ਹੁਣ ਆਪਾਂ ਜਾ ਰਹੇ ਆ ਸਿੱਧਾ ਤੁਰ ਕੇ ਸਟੇਸ਼ਨ ਤੇ। ਆ ਤਿੰਨ ਬੰਦੇ ਆਪਣੇ ਅੱਗੇ ਆ ਤੇ ਦੋ ਬੰਦੇ ਇੱਧਰ ਆ ਆਪਣੇ ਸਾਈਡ ਤੇ। ਹੁਣ ਆਪਾਂ ਸਿੱਧਾ ਸਟੇਸ਼ਨ ਤੇ ਚੱਲਦੇ ਆ, ਉੱਥੇ ਜਾ ਕੇ ਵੇਖਦੇ ਆ, ਸ਼ਾਇਦ ਟ੍ਰੇਨ ਮਿਸ ਨਾ ਹੋ ਜੇ, ਉੱਦਾਂ ਦੇਖਦੇ ਆ। ਜੀ ਮਿੱਤਰੋ, ਸਟੇਸ਼ਨ ਤੇ ਪਹੁੰਚ ਗਏ ਤੇ ਇੱਕ ਬਹੁਤ ਹੀ ਖਰਾਬ ਜੀ ਨਿਊਜ਼ ਦੱਸਣ ਲੱਗਾ ਮੈਂ ਤੁਹਾਨੂੰ, ਕਿਉਂਕਿ ਟ੍ਰੇਨ ਇੱਥੋਂ ਚੱਲ ਗਈ ਆ। ਟ੍ਰੇਨ ਆਪਣੇ ਕੋਲੋਂ ਫੜੀ ਨਹੀਂ ਗਈ। ਇੱਧਰ ਚੈੱਕ ਕਰ ਲਓ, ਖਾਲੀ ਹੋ ਗਈ ਪਟਰੀ। ਹੁਣ ਟ੍ਰੇਨ ਅਗਲੀ ਕਿੰਨੇ ਵਜੇ ਆ?
ਅਗਲੀ ਟ੍ਰੇਨ ਭਾਈ ਸਾਢੇ ਸੱਤ ਵਜੇ।
ਸਾਢੇ ਸੱਤ?
ਆਹੋ।
ਜਾ ਯਾਰ, ਸਾਢੇ ਸੱਤ ਆ। ਹੁਣ ਵੇਖਦੇ ਆ ਕੀ ਕਰਨਾ ਆਪਾਂ। ਰਾਏ ਹੁਣਾਂ ਦੀ ਸਲਾਹ ਬਣੀ ਆ ਵੀ ਆਪਾਂ ਸਾਢੇ ਸੱਤ ਵਜੇ ਟ੍ਰੇਨ ਤੇ ਜਾਵਾਂਗੇ।
ਹਾਂਜੀ।
ਤੇ ਟ੍ਰੇਨ ਤੇ ਜਾਵਾਂਗੇ ਸਾਢੇ ਸੱਤ ਵਾਲੀ, ਹਨਾ?
ਬਿਲਕੁਲ।
ਤੇ ਉਹ ਆਪਾਂ ਉੱਥੇ ਨਹੀਂ ਨਾ ਜਾਣਾ ਹੁਣ ਬੱਸੇ?
ਨਹੀਂ ਨਹੀਂ, ਬੱਸੇ ਨਹੀਂ ਜਾਣਾ, ਬੱਸੇ ਭਰਾ ਕਿਰਾਇਆ ਬੜਾ ਹੈ।
ਕਿਰਾਇਆ ਜ਼ਿਆਦਾ ਹਨਾ, ਇਹੀ ਗੱਲੋਂ ਤਾਂ ਜਾਈਦਾ ਨਹੀਂ ਆਪਾਂ ਬੱਸੇ।
ਕਿੱਥੇ ਛੇਆਂ ਦੇ ਸੱਠ ਦੇਣੇ, ਕਿੱਥੇ ਸਾਢੇ ਤਿੰਨ ਸੌ ਦੇਣੇ।
ਆਹੋ ਸਹੀ ਗੱਲ ਆ। ਤੇ ਹੁਣ ਆਪਾਂ ਇੱਥੇ ਹੀ ਉਹ ਦੋ ਘੰਟੇ ਪਏ ਆਪਣੇ ਕੋਲ, ਪੂਰੇ ਦੋ ਘੰਟੇ ਇੱਥੇ ਵੇਖਦੇ ਆ ਕੀ ਕਰਨਾ ਹੁਣ। ਟ੍ਰੇਨ ਤੇ ਲੇਟ ਹੋ ਗਈ, ਹੁਣ ਚਾਹ ਦੇ ਕੱਪ ਫੜ ਲਏ ਆ। ਇੱਧਰ ਆਇਆ ਡਿਆ ਹੁਣ ਚਾਹ ਦੇ ਲੰਗਰ ਲਾਉਣਾ।
ਦਿੰਦੇ ਭਰਾ ਵੀਹਾਂ ਦਾ।
ਮਿੱਠਾ ਕਾੜ ਕੇ।
ਕੀ? ਕੀ ਚਾਹੀਦਾ?
ਲੇਜ ਲੈਣ ਲੱਗੇ ਆ।
ਲੇਜ ਲੈਣ ਲੱਗੇ। ਕੀ ਹੋਇਆ ਵਾ?
ਮਿੱਠਾ ਕਾੜ ਕੇ ਪਾਇਆ ਰਿਹਾ।
ਮਿੱਠਾ ਜ਼ਿਆਦਾ ਪਾਤਾ ਹੈ।
ਹਾਂ।
ਆ ਲੈ ਲਿਆ ਮੇਰਾ ਵੀਰ।
ਦੱਸਿਆ ਜਾਏ ਕਿ ਹਨੇਰਾ ਪੈ ਗਿਆ ਵਾ ਤੇ ਟ੍ਰੇਨ ਹਜੇ ਤੱਕ ਨਹੀਂ ਆਈ। ਤੇ ਇੱਧਰ ਆਪਾਂ ਮੈਂ ਕਿਹਾ ਥੋੜਾ ਜਿਹਾ ਖਾ ਖੂ ਲਈਏ। ਇੱਧਰ ਗੋਰਾ ਪੂਰਾ ਪੈਟੀ ਤੇ ਹੱਲਾ ਬੋਲਣ ਡਿਆ ਵਾ। ਫਾਈਨਲੀ ਗਾਇਸ, ਟ੍ਰੇਨ ਆਪਣੇ ਨੂੰ ਮਿਲ ਚੁੱਕੀ ਆ ਤੇ ਟ੍ਰੇਨ 'ਚ ਆਪਾਂ ਬੈਠ ਚੁੱਕੇ ਆ ਤੇ ਆਪਣਾ ਰਾਜਾ ਬੌਸ ਇੱਥੇ ਖਲੋਤਾ ਵਾ। ਹੁਣ ਸਿੱਧਾ ਆਪਾਂ ਜਾਣਾ ਵਾ Darbar Sahib, ਉੱਥੇ ਜਾ ਕੇ ਕਰਦੇ ਆ ਬਾਕੀ ਦਾ Vlog ਸ਼ੂਟ। ਆਪਾਂ ਪਹੁੰਚ ਚੁੱਕੇ ਆ Amritsar ਦੇ ਸਟੇਸ਼ਨ ਤੇ।
ਮੈਂ ਵੀਡੀਓ ਬਣਾਉਣੀ ਭਾਜੀ, ਮੈਂ ਪੁੱਛੂਗਾ ਮੁੰਡਿਆਂ ਨੂੰ, ਇੱਕ ਸਾਲ ਹੋ ਗਿਆ ਦਰਬਾਰ ਚੌਵੀ ਦੇ ਆਏ।
ਤੇ ਇੱਧਰ ਜਸ਼ਨ ਪਹੁੰਚ ਗਏ Amritsar ਸਟੇਸ਼ਨ। ਹੁਣ ਚੱਲੀਏ ਮਿੰਟੋ ਮਿੰਟ Darbar Sahib, ਅੱਗੇ ਬਹੁਤ ਲੇਟ ਹੋ ਗਏ ਆ।
ਮੈਂ ਵੇਖੀ ਵਿੱਚ ਚੱਲਿਆ।
ਤੇ ਆਪਣੀ ਕਿੱਟ ਵੀ ਰਹਿ ਗਈ ਸੀ।
ਮਹਾ ਕਿਤੇ ਲੱਭੀ ਅਰਸ਼, ਡੇਢ ਕਰੋੜ ਰੁਪਈਆ ਪਿਆ ਸੀ ਵਿੱਚ।
ਆਹੋ। ਰਾਏ, ਕਿੱਟ ਰਹਿ ਗਈ ਸੀ ਟ੍ਰੇਨ 'ਚ ਹੀ।
ਹਾਂਜੀ ਭਾਜੀ, ਕਿੱਟ ਰਹਿਣੀ ਆ, ਤੁਹਾਨੂੰ ਪਤਾ ਫਿਰ ਭੀੜ ਬੜੀ ਸੀ।
ਆ ਗੋਰੇ ਦੇ ਚਾਹੀਦੇ ਛਿੱਤਰ ਪਹਿਲੇ।
ਓ ਭਰਾ, ਹੁਣ ਲੱਭਣ ਗਿਆ ਮੈਂ, ਉੱਥੇ ਹੀ ਰਹਿ ਗਈ ਸੀ।
ਟੋਫੀ ਮੱਠੀ। ਅੱਛਾ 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 ਅੱਛਾ, ਟੋਫੀ ਮੱਠੀ।
ਆ ਨਵ ਵੀਰ ਆਪਣੇ, ਨਵ ਡਾਊਨ ਆਪਣੇ, ਹੋਰ ਨਵ।
ਨਾ ਭਰਾ ਦਾ ਮੁੰਡਾ ਨਹੀਂ ਮੈਂ।
ਗਾਉਣ ਨੂੰ ਫੜ ਕੇ ਜਾ ਕੇ।
ਹੁਣ ਆਪਣੇ ਜਸ਼ਨ ਵੀਰ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦੇ ਆ। ਹਾਂ ਜਸ਼ਨ,
ਮੈਂ ਨੀ, ਤੁਸੀਂ ਦੱਸੋ ਯਾਰ।
ਮੈਂ ਦੱਸਦਾ ਯਾਰ,
ਹੈਂ ਚੱਲ ਰਾਇਆ ਦਾਦਾ ਰਾਏ, ਕੀ ਗੱਲ ਆ?
ਗੱਲ ਇਹ ਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ Darbar Sahib ਆ ਗਏ ਆ ਤੇ ਜਦੋਂ ਸਵੇਰ ਘਰ ਜਾਣਾ ਆ ਤੇ ਦੋ ਹਜ਼ਾਰ ਪੰਜੀ ਹੋਏ ਨਾ।
ਹਾਂਜੀ ਮਿੱਤਰੋ, ਰਾਇਆ ਕਹਿਣ ਡਿਆ ਵਾ ਵੀ ਦੋ ਹਜ਼ਾਰ ਪੰਜੀ ਚ ਆਪਾਂ, ਅ, ਦੋ ਹਜ਼ਾਰ ਚੌਵੀ ਚ ਆਪਾਂ ਤੁਰੇ ਆ ਆਪਣੇ ਪਿੰਡੋਂ, ਤਾਂ ਦੋ ਹਜ਼ਾਰ ਪੰਜੀ ਚ ਆਪਾਂ ਆਪਣੇ ਪਿੰਡ ਜਾਣਾ ਵਾ। ਇੱਕ ਸਾਲ ਦਾ ਫਰਕ ਪੈ ਜਾਣਾ ਹੈ ਰਾਜਾ, ਸਾਲ ਬਾਅਦ ਆਪਾਂ ਪਿੰਡ ਜਾਣਾ ਹੁਣ। ਆਹ ਹੋਟਲ ਨਹੀਂ ਸਹੀ?
ਲੋਕੀ ਬਾਰਾਂ ਮਹੀਨੇ ਲਾ ਕੇ ਸਾਲ ਆਉਂਦੇ, ਆਪਾਂ ਇੱਕ ਦਿਨ 'ਚ ਬਾਰਾਂ ਮਹੀਨੇ ਬਦਲਦੇ।
ਹਾਂ, ਕਿਉਂ ਹੈ ਕਿ ਨਹੀਂ? ਆਪਾਂ ਪਹੁੰਚ ਚੁੱਕੇ ਆ ਰੰਗ ਪੰਜਾਬ, ਜਿੱਥੇ ਕਿ ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ, ਝੂਮਰ ਵਗੈਰਾ ਸਭ ਲੱਗੇ ਹੁੰਦੇ। ਇੱਧਰ ਲੱਗਦਾ ਪਾਣੀ ਬਾਹਰ ਹੀ ਆਈ ਜਾਣ ਡਿਆ ਇਹਦਾ ਹੈਂ। ਤੇ ਆਪਾਂ ਆ ਚੁੱਕੇ ਆ ਰੰਗ ਪੰਜਾਬ। ਹੁਣ ਇਹਨਾਂ ਨੇ ਇੱਥੇ ਰਾਜੇ ਹੁਣਾਂ ਨੇ ਦਸ ਦਸ ਵੀਹ ਵੀਹ ਫੋਟੋਆਂ ਇੱਥੇ ਖਿੱਚਣੀਆਂ ਵਾ, ਫੇਰ ਬਾਅਦ 'ਚ ਇਹਨਾਂ ਨੇ ਬਾਕੀ ਕੰਮ ਕਰਨਾ ਵਾ। ਆਹ ਤੁਸੀਂ ਵੇਖੋ ਪਹਿਲਾਂ, ਅੱਜ ਨਵੇਂ ਸਾਲ ਕਰਕੇ ਕਿੰਨਾ ਇੱਥੇ ਰਸ਼, ਮਤਲਬ ਵੀ ਲੋਕ ਇਕੱਠੇ ਹੋਏ ਕਿੰਨੇ ਹੀ। ਬਾਕੀ ਲਾਈਟਾਂ ਲੂਟਾਂ। ਇੱਥੇ ਇੱਕ ਟ੍ਰੇਨ ਵੀ ਜਾਣ ਡਈ ਆ ਰੰਗ ਪੰਜਾਬ 'ਚ, ਤੁਸੀਂ ਵੇਖ ਹੀ ਸਕਦੇ ਜੇ ਆਹ ਟ੍ਰੇਨ ਨੂੰ, ਛੋਟੀ ਟ੍ਰੇਨ। ਆਹ ਛੋਟੇ ਬੱਚੇ ਵਿੱਚ ਬਹਿੰਦੇ ਆ, ਆਹ ਵਿੱਚ ਬੈਠੇ ਆ ਛੋਟੇ ਬੱਚੇ। ਤੇ ਲੈ ਟ੍ਰੇਨ ਖੜਾਰਤੀ ਆ ਲੱਗਦੀ ਇੱਥੇ ਹੈਂ। ਹੁਣ ਵੀ ਆਪਾਂ ਪਹੁੰਚ ਚੁੱਕੇ ਆ ਮਹਾਰਾਜਾ ਰਣਜੀਤ ਸਿੰਘ ਦੀ ਜਿੱਥੇ ਮੂਰਤੀ ਆ, ਉਹ ਚੌਂਕ 'ਚ ਪਹੁੰਚ ਚੁੱਕੇ ਆ। ਤੇ ਇਹ ਚੌਂਕ ਤੋਂ ਇੱਧਰ ਆਪਣੇ ਰਾਏ ਹੁਣੀ ਇੱਥੇ ਹੀ ਆ।
ਹਾਂਜੀ ਜੀ,
ਤੇ ਆਪਾਂ ਹੁਣ ਸਿੱਧਾ Darbar Sahib ਜਾਵਾਂਗੇ ਇੱਥੋਂ। ਤੇ ਆਈਸਕ੍ਰੀਮ ਤੇ ਖਾ ਰਹੇ ਆ, ਪਰ ਇੱਧਰ ਆਹ ਬੰਦੇ ਨਾਰਾਜ਼ ਹੋ ਗਏ ਆ ਤੇ ਦੱਸਿਆ ਨਹੀਂ ਸਾਨੂੰ। ਯਾਰ ਤੁਹਾਨੂੰ ਦੱਸਿਆ ਤੇ ਹੈ ਵਾ, ਤੁਸੀਂ ਨਾਰਾਜ਼ ਕਿਹੜੀ ਗੱਲੋਂ ਹੁੰਦੇ ਹੈ ਓਏ?
ਤੇਰਾ ਸਹੀ ਆ। ਹਾਂ,
ਨਾਰਾਜ਼ ਕਿਹੜੀ ਗੱਲੋਂ ਹੁੰਦੇ? ਦੱਸਿਆ ਤਾਂ ਹੈ ਵਾ।
ਕਿਹੜੇ ਵੇਲੇ ਦੱਸਿਆ ਜੀ?
ਆ ਜਿਹੜੇ ਵੇਲੇ ਆ ਲੈਣ ਗਏ ਆ।
ਦੋ ਹਜ਼ਾਰ ਚੌਵੀ ਚ
ਦੋ ਹਜ਼ਾਰ ਚੌਵੀ ਚ।
ਬਈ ਥੱਕ ਪਈ ਆ।
ਜੋੜੇ ਘਰ ਤੇ ਆਪਾਂ ਆ ਚੁੱਕੇ ਆ, ਪਰ ਹਜੇ ਅੰਦਰ ਨਹੀਂ ਜਾਣਾ, ਅੰਦਰ ਬਾਅਦ ਚ ਜਾਵਾਂਗੇ। ਵੈਸੇ ਜੋੜੇ ਘਰ ਵੱਲ ਆਏ ਆ ਤੇ ਥੋੜੇ ਚਿਰ ਬਾਅਦ ਅੰਦਰ ਵੀ ਜਾਂਦੇ ਆ। ਆਪਾਂ ਲੰਗਰ ਹਾਲ ਲਾਗੇ ਪਹੁੰਚੇ ਆ। ਕਿੱਥੇ
ਹਾਂਜੀ, ਆਪਣਾ ਗੁਰਦੁਆਰਾ Darbar Sahib ਦੇ ਐਂਟਰ ਹੋਣ ਲੱਗੇ ਆ।
ਲੰਗਰ ਹਾਲ ਲਾਗੇ ਆ? ਉੱਤੇ ਚਾਨਣੀਆਂ ਜੋ ਲੱਗਦੀਆਂ ਹੁੰਦੀਆਂ ਵਾ ਡੈਕੋਰੇਸ਼ਨ ਲਈ, ਉਹ ਲੱਗੀਆਂ ਵਾ। ਤੇ ਆਪਾਂ ਹੁਣ ਚੱਲੇ ਆ ਕਿੱਥੇ?
ਆਪਾਂ ਚੱਲੇ ਹੁਣ ਸ਼ਹੀਦਾਂ ਸਾਹਿਬ ਗੁਰਦੁਆਰੇ।
ਸ਼ਹੀਦਾਂ ਸਾਹਿਬ।
ਹਾਂਜੀ,
ਚਲੋ ਹੁਣ ਚੱਲਦੇ ਆ ਸ਼ਹੀਦਾਂ ਸਾਹਿਬ। ਵਾਧੂ ਸੰਗਤ ਆਈ ਯਾਰ, ਤੁਸੀਂ ਵੇਖ ਹੀ ਸਕਦੇ ਜੇ। ਹਜੇ ਵੀ ਮਿੱਤਰੋ ਟਾਈਮ ਹੋਇਆ ਦਸ ਵਜੇ ਆ ਤੇ ਮਤਲਬ ਵੀ ਦੋ ਘੰਟੇ ਪਏ ਆ ਪੂਰੇ ਨਵਾਂ ਸਾਲ ਆਉਣ ਚ। ਤੇ ਇੱਧਰ ਲੱਗਦਾ Kirtan ਚੱਲਣ ਡਿਆ ਵਾ। ਦੋ ਸਾਲ ਦੋ ਘੰਟੇ ਪਏ ਆ ਪੂਰੇ ਨਵਾਂ ਸਾਲ ਆਉਣ ਚ।
ਆਹ ਸ਼ੀਸ਼ੇ ਦੀ ਫੋਟੋ ਹੈਗੀ ਮੇਰੇ ਕੋਲ।
ਹੈਂ, ਹੁਣ ਆਪਾਂ ਸਭ ਤੋਂ ਪਹਿਲਾਂ ਜਾ ਰਹੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਣ ਡੇ ਆ, ਸ਼ਹੀਦਾਂ ਸਾਹਿਬ ਜਾਣ ਡੇ ਆ ਆਪਾਂ। ਬਾਬਾ ਦੀਪ ਸਿੰਘ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਸਭ ਤੋਂ ਪਹਿਲਾਂ ਉੱਥੇ ਚੱਲਦੇ ਆ। ਤੇ ਆਹ ਛੋਟੀ ਗਲੀ ਜਿਹੜੀ ਹੁੰਦੀ ਆ, ਇਹ ਗਲੀ ਥਾਣੀ ਲੰਘ ਕੇ ਜਾ ਰਹੇ ਆ। ਹੂੰ ਕਾਫੀ ਦੂਰ ਤੱਕ ਆ ਕਿ ਰਹਿ ਗਿਆ ਥੋੜਾ ਜਿਹਾ ਰਹਿ?
ਭਾਈ ਰਹਿ ਗਿਆ ਅੱਧਾ ਕਿਲੋਮੀਟਰ ਦੂਰ।
ਅੱਧਾ ਕੁ ਰਹਿ ਗਿਆ। ਚਲੋ ਆਪਾਂ ਤੁਰ ਕੇ ਚੱਲ ਜਾਣਾ ਵਾ, ਧਿਆਨ ਨਾਲ ਰਹੇ। ਹੁਣ ਆਪਾਂ ਪਹੁੰਚ ਚੁੱਕੇ ਆ ਸ਼ਹੀਦਾਂ ਸਾਹਿਬ, ਪਹੁੰਚ ਚੁੱਕੇ ਆ ਆਪਾਂ। ਤੇ ਅੰਦਰ ਚ ਆ ਕੇ ਤੇ ਉਹ ਉੱਥੇ ਬੂਟ ਲਾਉਂਦੇ ਆ ਤੇ ਬਾਅਦ ਚ ਅੰਦਰ ਮੱਥਾ ਟੇਕਣ ਜਾਂਦੇ ਆ। ਇਹ ਬਾਬਾ ਦੀਪ ਸਿੰਘ ਜੀ ਦਾ ਵਾ ਗੁਰਦੁਆਰਾ ਸਾਹਿਬ।
ਤੁਸੀਂ ਫੇਰ ਮਾਮਾ ਤਿੰਨ ਜਣੇ ਏਸੀ ਵਾਲੇ ਜੇ ਤੇ।
ਅੱਜ ਤੇ ਕਾਫੀ ਸੰਗਤ ਗੁਰਦੁਆਰਾ ਸਾਹਿਬ ਆਈ ਆ, ਪਰ ਦੱਸਿਆ ਜਾਏ ਕਿ ਐਤਵਾਰ ਤੇ ਸ਼ਨੀਵਾਰ ਬਹੁਤ ਜ਼ਿਆਦਾ ਸੰਗਤ ਹੁੰਦੀ ਆ। ਇਹ ਇੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਤੇ ਬਾਅਦ ਚ ਆਪਾਂ ਜਾਵਾਂਗੇ Darbar Sahib. ਠੀਕ ਆ ਰਾਏ, ਬਾਅਦ ਚ Darbar Sahib ਜਾਂਦੇ ਆ, ਪਹਿਲਾਂ ਇੱਥੇ, ਕਿਉਂਕਿ ਆਪਣੇ ਨਾਲ ਹੋਰ ਵੀ ਬੰਦੇ ਆਪਣੇ ਜੁੜਨੇ ਆ ਥੋੜੇ ਜਿਹੇ, ਜੰਮਾ ਆਉਣਾ ਵਾ ਤੇ ਹੋਰ ਬੱਬੂ ਤੇ ਨਾਲ ਮੀਤ ਰਾਏ ਦਾ ਭਰਾ।
ਹਾਂਜੀ ਹਾਂਜੀ,
ਤੇ ਇੱਥੇ ਕਰਾਉਂਦੇ ਆ, ਬੂਟ ਲਾਉਣ ਡੇ ਸਾਰੇ, ਆਪਾਂ ਵੀ ਲਾਈਏ। ਇਹ ਬਈ ਮਿੱਤਰੋ ਆਪਣਾ ਟੋਕਨ ਨੰਬਰ ਆਇਆ ਵਾ ਛੇ ਸੌ ਅਠਾਸੀ ਛੇ ਅੱਠ ਅੱਠ ਤੇ ਬਾਹਰ ਲੱਗਾ ਇਹ ਬ੍ਰੈਡ ਤੇ ਨਾਲ ਛੋਲਿਆਂ ਦਾ ਲੰਗਰ, ਪਰ ਆਪਾਂ ਨੇ ਜੋ ਕਿ ਛਕਿਆ। ਆਪਾਂ ਆਖਿਆ ਪਹਿਲਾਂ ਮੱਥਾ ਟੇਕ ਲਈਏ ਤੇ ਸਭ ਤੋਂ ਪਹਿਲਾਂ ਹੱਥ ਧੋ ਲਈਏ। ਟੋਕਨ ਆਪਣੇ ਨੂੰ ਮਿਲ ਗਿਆ ਵਾ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਅੰਦਰ ਦਾ Vlog ਨਹੀਂ ਮੈਂ ਬਣਾਉਣਾ, ਇੱਥੇ ਬਾਹਰ ਦਾ ਹੀ ਥੋੜਾ ਜਿਹਾ ਬਣਾਇਆ ਵਾ, ਅੰਦਰ ਦਾ ਨਹੀਂ ਆਪਾਂ ਬਣਾਉਣਾ। ਤੇ ਚਲੋ ਆਪਾਂ ਮੱਥਾ ਟੇਕਣ ਚੱਲੇ ਹਾਂ ਹੁਣ। ਹੁਣ ਆਪਾਂ ਲੰਗਰ ਹਾਲ ਆਏ ਸੀ ਤੇ ਲੰਗਰ ਛਕ ਲਿਆ ਆ। ਤੇ ਲੰਗਰ ਕਿਵੇਂ ਦਾ ਬਣਿਆ ਸੀ ਰਾਏ?
ਬਹੁਤ ਵਧੀਆ, ਪਰ ਗੱਚਕ ਨਹੀਂ ਮਿਲੀ।
ਗੱਚਕ ਨਹੀਂ ਮਿਲੀ, ਸਹੀ ਗੱਲ ਆ। ਜੋ ਕਿ ਮਿੱਤਰੋ ਤੁਹਾਨੂੰ ਮੈਂ ਦੱਸਾਂ ਵੀ ਗੱਚਕ ਜਿੱਦਾਂ ਅਸੀਂ ਆਹ ਜਗ੍ਹਾ ਤੇ ਬੈਠੇ ਆ ਤੇ ਗੱਚਕ ਉਹ ਜਗ੍ਹਾ ਤੇ ਖਤਮ ਹੋ ਗਈ ਸੀ, ਮਤਲਬ ਵੀ ਸਾਡੇ ਤੱਕ ਆਉਣ ਤੋਂ ਪਹਿਲਾਂ ਮੁੱਕ ਗਈ। ਇਹਨੂੰ ਕਹਿੰਦੇ ਆ ਕਰਮਾਂ ਦੀ ਖੇਡ, ਜੋ ਕਰਮਾਂ 'ਚ ਲਿਖਿਆ ਹੋਏ ਉਹੀ ਹੁੰਦਾ ਆ।
ਹੁਣ ਵੀ ਜੋੜਾ ਘਰ ਆ ਚੁੱਕੇ ਆ ਤੇ ਚਲੋ ਜੋੜਾ ਪਾਉਂਦੇ ਆ ਤੇ ਫਿਰ ਚੱਲਦੇ ਆ ਆਪਾਂ Darbar Sahib ਵਾਲੀ ਸਾਈਡ। ਇੱਧਰ ਵੀ ਮਿੱਤਰੋ ਹੁਣ ਆਪਣੇ ਦੋ ਹੋਰ ਮੈਂਬਰ ਜੁੜ ਗਏ ਆਪਣੀ ਟੀਮ 'ਚ, ਆ ਵਿਕਾਸ ਕਾਲੀਆ ਤੇ ਉਹ ਰੋਹਿਤ ਕਾਲੀਆ। ਇਹ ਦੋਵੇਂ ਇੱਕੋ ਪਰਿਵਾਰ ਚੋਂ ਬਿਲੋਂਗ ਕਰਦੇ ਆ, ਤਾਈਓ ਕਾਲੀਆ ਪਿੱਛੇ ਲੱਗਾ ਵਾ।
ਅੱਜ ਸਾਡੇ ਪਿੰਡ ਦੇ ਜਾਣਾ ਹੀ ਉਹ ਗੱਡੀ ਵਾਈ ਚੱਲਦੀ ਇਹਨਾਂ ਨਾਲ।
ਉਹ ਲੈ, ਇਹ ਗੱਡੀ ਆਪਣੇ ਪਿੰਡ ਦੀ ਆ।
ਆਹ ਸੜਕ ਤੇ ਆਉਣੇ ਆ।
ਹੁਣ ਵਾਰੀ ਆ ਚੁੱਕੀ ਆ, ਇੱਥੇ ਦੁੱਧ ਦਾ ਲੰਗਰ ਲੱਗਾ ਸੀ ਤੇ ਆਪਣੇ ਪੂਰੇ ਟੀਮ ਦੇ ਮੈਂਬਰ ਦੁੱਧ ਦਾ ਲੰਗਰ ਛਕ ਰਹੇ ਆ।
ਤੇ ਵੱਜ ਗਏ ਛਿੱਤਰ, ਇੱਧਰ ਮੂੰਹ ਤੇ ਡੰਟ ਚੈੱਕ ਕਰੋ।
ਹੈਂ ਆ ਗੋਰੇ ਵੀਰ, ਓ ਓ ਗੋਰਿਆ ਆ ਸੱਟ ਲੱਗੀ ਵਿਚਾਰਾ ਨਾ, ਫਤਿਹਗੜ੍ਹ ਸਾਹਿਬ ਗਏ ਸੀ ਤੇ ਐਕਸੀਡੈਂਟ ਹੋ ਗਿਆ ਵਾ।
Vlog ਚ ਆਉਣਾ ਉਹਨੇ Vlog.
ਉਹ ਤੇਰੇ ਵੀ ਜਾਣੀਆਂ ਈ ਓ।
ਤੇ ਬਾਕੀ ਜੰਮਾ ਵੀਰ ਕਿੱਥੇ ਆਪਣਾ? ਜੰਮਾ ਵੀਰ, ਜੰਮਾ ਗਵਾਚ ਗਿਆ ਯਾਰ।
ਉਹ ਜੰਮੇ ਇੱਧਰ ਆ।
ਆ ਜੰਮਾ ਡਾਊਨ ਆ ਗਿਆ ਆਪਣਾ। ਜੰਮੇ ਕੀ ਹਾਲ ਚਾਲ ਆ ਤੇ ਕਿੱਦਾਂ ਦਾ ਦੁੱਧ ਲੱਗਾ?
ਉੱਥੋਂ ਲੈ ਕੇ ਆਇਆ। ਵਧੀਆ ਭਾਜੀ। ਕਿੰਨੇ ਦੀ? ਬਹੁਤ ਵਧੀਆ ਭਾਈ।
ਬਹੁਤ ਵਧੀਆ। ਆਓ ਮੀਤ ਬੋਸ ਆਪਣਾ ਪਿੱਛੇ ਖਲੋਤਾ। ਦੇਖੋ ਵੀ ਇੱਥੇ ਇੰਨੀ ਸੰਗਤਾਂ ਦੀ ਭੀੜ 'ਚ ਉਹ ਵੱਖਰਾ ਕੱਲਾ ਹੀ ਉੱਤੇ ਚੜਿਆ ਜੇ। ਰਾਜਾ ਕੀ ਕਹਿਣਾ ਵਾ?
ਨਵਾਂ ਡੋਗੀ ਆਏ, ਇਹ ਵੀ ਨਵਾਂ ਸਾਲ ਵੇਖਣਾ ਆ।
ਹੈਂ, ਇਹ ਨਵਾਂ ਸਾਲ ਵੇਖਣ ਆਇਆ ਵਾ। ਚਲੋ ਠੀਕ ਆ। ਆ ਜਲਿਆਂ ਵਾਲਾ ਬਾਗ ਇੱਧਰ ਬੰਦ ਆ ਯਾਰ, ਅੰਦਰ ਜਾਣਾ ਅਸੀਂ।
ਜਲਿਆਂਵਾਲਾ ਬਾਗ ਬੰਦ ਆ ਜੀ।
ਹੈਂ ਓਏ ਉਹ ਪੈਰਾਸ਼ੂਟ ਆਤਾ, ਇਹ ਡਿੱਗ ਜਾਣਾ, ਡਿੱਗ ਜਾਣਾ, ਡਿੱਗ ਜਾਣਾ, ਡਿੱਗ ਜੇਗਾ।
ਨਹੀਂ ਨਹੀਂ ਨਹੀਂ, ਨੋ ਨੋ ਨੋ।
ਨਹੀਂ ਚੜ ਗਿਆ ਕਿ ਸਿਰਫ ਰਹਿ ਗਏ ਆ ਪੰਜ ਮਿੰਟ ਹੋਰ, ਤੇ ਪੰਜਾਂ ਮਿੰਟਾਂ ਬਾਅਦ ਗੋਰਿਆ Happy new year ਕਹਿਣਾ ਵਾ।
ਪੰਜ ਮਿੰਟ। Happy new year.
ਠੀਕ ਆ, ਠੀਕ ਆ ਬੱਬੂ ਵੀਰ, ਪੰਜ ਮਿੰਟ ਰਹਿ ਗਏ ਆ।
ਹਾਂ, ਹੈਪੀ New year. ਹਾਂਜੀ ਭਾਜੀ। ਇੰਗਲਿਸ਼ में क्या क्या है? उर्दू में, उर्दू में कह ले बा।
ਇਹ ਪੰਜਾਬੀ ਮੈਂ ਕਹੇਗਾ।
ਮੂੰਹ ਉਰਦੂ ਦੀ ਅਖਬਾਰ ਆਗਾ, ਉਰਦੂ ਚ ਕਹਿਣਾ ਵਾ।
ਚਲੋ ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ। Happy new year. ਓਏ ਹਾਂਜੀ ਮਿੱਤਰੋ, ਹੈਪੀ New year ਸਾਰਿਆਂ ਨੂੰ। ਤੇ ਇੱਧਰ ਆਪਣੇ ਬੱਬੂ ਵੀਰ, happy new year, happy new year, happy new year ਸਾਰੇ ਆਪਣੀ ਟੀਮ ਨੂੰ happy new year.
Happy new year ਭਾਜੀ। Happy new year Arjun sir. Photo shoot ਭਾਈ, ਫੋਟੋ ਸ਼ੂਟ।
ਹਾਂ ਆ ਵੀਰ, ਹੈਪੀ New year ਸਾਰਿਆਂ ਨੂੰ।
ਸੇਮ ਟੂ you ਭਾਜੀ,
Happy new year bro.
Same, ਹਾਂਜੀ, ਸੇਮ ਟੂ you ਅੰਗਰੇ,
ਮੇਰੇ ਫੈਨਸ ਨੂੰ ਵੀ ਹੈਪੀ New year.
Happy new year bro.
happy new year, same to you.
ਹਾਂ, ਇਹ
Tent ਕਿੱਥੋਂ ਪਏ ਸਰ?
ਜੰਮੇ ਵੀਰ, happy New year.
Happy New year.
ਅੰਗਰੇਜ਼ ਦਾ ਮੂੰਹ ਵੇਖੋ, ਕਾਪੀ ਤੇ ਲੀਕਾਂ ਮਾਰੀਆਂ ਹੁੰਦੀਆਂ।
ਤੇ ਆਓ ਇੱਕ ਹੋਰ ਪੈਰਾਸ਼ੂਟ ਚਾੜਤਾ ਫਿਰ। ਤੇ ਇੱਧਰ ਚੈੱਕ ਕਰੋ, ਇਹ ਹੁਣ ਵਿਸ਼ਿਸ ਭੇਜਣ ਵਾਲਾ ਕੰਮ ਹੋਣ ਡਿਆ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸਟੋਰੀਆਂ ਲਾਈਏ, ਵਿਸ਼ਾਂ ਭੇਜੀਏ ਸਾਰਿਆਂ ਨੂੰ, ਬਾਕੀ ਕੰਮ ਬਾਅਦ ਚ।
ਓਏ ਆ ਆ ਭੇਜੀ ਮੈਨੂੰ ਸਟੋਰੀ ਉਹ ਤੇਰੀ ਹੁਣੇ। ਉਹ ਭੇਜੀ।
ਇਹ ਉਹ ਚਲ ਗਿਆ, ਚਲ ਗਿਆ, ਚਲ ਗਿਆ ਈ ਓਏ, ਮੈਨੂੰ ਲੱਗਾ ਵਾ ਚਲਾ ਉਹਦੇ ਨੇ। ਇਹ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਜੀ।
ਹੁਣ ਆਪਾਂ ਆ ਚੁੱਕੇ ਆ ਬਟਾਲੇ, ਪਹੁੰਚ ਚੁੱਕੇ ਆ, ਟ੍ਰੇਨ ਤੋਂ ਆ ਗਏ ਆ ਵਾਪਸ। ਤੇ ਮਤਲਬ ਵੀ ਮੇਰਾ ਫੋਨ ਆ ਜੇਬ 'ਚ ਪਿਆ ਵਾ, ਇਹਦੀ ਬੈਟਰੀ ਪੂਰੀ ਡਾਊਨ ਹੋ ਗਈ ਸੀ ਤੇ ਬਾਕੀ ਦਾ ਆਪਾਂ ਵਲੋਗ ਤਾਂ ਨਹੀਂ ਬਣਾਇਆ, ਨਾਲੇ Darbar Sahib ਅੰਦਰ ਨਹੀਂ ਬਣਾਉਣ ਦਿੰਦੇ, ਇਸ ਲਈ ਨਹੀਂ ਆਪਾਂ ਬਣਾਇਆ। ਤੇ ਇੱਧਰ ਜੰਮਾ ਬੋਸ ਤੁਹਾਨੂੰ ਕੋਈ ਕਹਿਣਾ ਚਾਹੁੰਦਾ?
ਮੈਂ ਨਹੀਂ ਕੋ ਕਹਿਣਾ ਨੀਂਦ ਆਉਂਦੀ ਜੰਮੇ ਨੂੰ।
ਜੰਮਿਆ
ਭਾਈ ਆ ਕੇ ਤੁਹਾਨੂੰ ਸਾਹਮਣੇ ਕੂਨਨ ਜੇ।
ਹੈਂ, ਜੰਮੇ ਨੂੰ ਆਉਂਦੀ ਆ ਨੀਂਦ, ਜੰਮਾ ਕੁਝ ਕਹਿ ਨਹੀਂ ਸਕਦਾ।
ਚਾਹ ਪੀ ਲਓ ਓਏ ਥੋੜੀ ਥੋੜੀ।
ਇੱਧਰ ਚਾਹ ਦਾ ਲੰਗਰ, ਜੇ ਚਾਹ ਪੀਣੀ ਆ ਜਾਓ।
ਹੁਸਨ ਜਸ਼ਨ
ਉਹ ਚਾਹ ਦੇ ਕੱਪ ਨਹੀਂ ਨਾਲ ਲੈ ਕੇ ਜਾਣੇ, ਇੱਥੇ ਖਲੋ ਕੇ ਪੀਣੀ ਪੈਣੀ ਆ।
ਗੋਰੇ ਪਾ ਦੀ।
ਚਾਹ ਦਾ ਵੇਖ ਕਿੱਦਾਂ ਲੰਗਰ ਹੈ, ਕਿੱਡੇ ਸ਼ੌਕੀਨ ਈ ਚਾਹ ਦੇ। ਮਿੱਤਰੋ, ਮੈਂ ਨਹੀਂ ਚਾਹ ਪੀਣੀ, ਇਹਨਾਂ ਨੂੰ ਮੈਂ ਕਹਿਤਾ ਵੀ ਚਾਹ ਨਹੀਂ ਪੀਣੀ। ਜਮਾ ਡਾਊਨ ਚਾਹ ਪੀਣ ਡਿਆ ਇੱਧਰ, ਬਾਕੀ ਗੋਰਾ ਤੇ ਆਓ ਸਾਹਮਣੇ ਰਾਇਆ ਤੇ ਬੱਬੂ ਵੀ ਲੈ ਆਇਆ ਈ ਓਏ ਮੀਤ।
ਬੰਦ ਕਰ, ਛੇਤੀਆਂ ਲਵਾ ਲਈ।
ਲਵਾ ਦੀ।
ਲੱਗੀ।